ਜਿਹੜੇ ਨਸ਼ੇ ਦੇ ਵਪਾਰੀ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ, ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ।
ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਤੱਕ ਪੁਲਿਸ ਵੱਲੋਂ 16,240 FIR ਦਰਜ ਕੀਤੀਆਂ ਗਈਆਂ ਹਨ। 25,420 ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਪੁਲਿਸ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਜੋੜੀ ਜਾਇਦਾਦ ਨੂੰ ਤਬਾਹ ਕੀਤਾ ਜਾ ਰਿਹਾ ਹੈ।
ਜਿਹੜੇ ਇਹੋ ਜਿਹੇ ਸਮਗਲਿੰਗ ਕਰਨ ਵਾਲੇ ਬੰਦੇ ਨੇ, ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਉਹਨਾਂ ਵਾਸਤੇ ਦੋ ਹੀ ਥਾਂ ਨੇ, ਜਾਂ ਤੇ ਉਹ ਮੁੱਖ ਧਾਰਾ ਸ਼ਾਮਲ ਹੋ ਕੇ ਚੰਗੇ ਕੰਮ ਕਰਨ ਲੱਗ ਜਾਣ, ਆਮ ਸਮਾਜ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ। ਅਗਰ ਉਹ ਸਮਗਲਿੰਗ ਕਰਨਗੇ ਤੇ ਇਹੋ ਜਿਹਾ ਕੰਮ ਜਿਹੜਾ ਨਸ਼ਿਆਂ ਦਾ ਕੰਮ ਕਾਰੋਬਾਰ ਕਰਨਗੇ ਤੇ ਉਹਨਾਂ ਦੇ ਨਾਲ ਇਹੋ ਜਿਹੀਆਂ ਸਖਤ ਕਾਰਵਾਈਆਂ ਜਿਹੜੀਆਂ ਸਮੇਂ-ਸਮੇਂ ਤੇ ਹੁੰਦੀਆਂ ਹੀ ਰਹਿਣਗੀਆਂ।
ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ, ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਿਹਾ ਸੀ। ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ।
Sri Guru Nanak Dev Ji ਦੇ ਵਿਆਹ ਪੁਰਬ ਤੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ ਐਮਐਲਏ ਖੁਦ ਸੜਕਾਂ ਤੇ ਉਤਰੇ ਆ ਔਰ ਉਪਰਾਲਾ ਕਰ ਰਹੇ ਨੇ ਕਿ ਬਟਾਲੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਿਆ ਜਾਏ। ਉਹਦੇ ਲਈ ਆਪਣੇ ਕੋਲੋਂ ਡਸਟਬਿਨ ਜਿਹੜੇ ਨੇ ਦੁਕਾਨਾਂ ਤੇ ਵੰਡੇ ਜਾ ਰਹੇ ਆ ਤਾਂ ਕਿ ਜੋ ਸ਼ਹਿਰ ਹੈ ਉਸ ਨੂੰ ਸਾਫ਼ ਸੁਥਰਾ ਰੱਖਿਆ ਜਾਏ ਔਰ ਸਾਫ਼ ਸੁਥਰਾ ਰੱਖਣ ਲਈ ਹਰ ਦੁਕਾਨ ਤੇ ਦੋ ਦੋ ਡਸਟਬਿਨ ਵੰਡੇ ਜਾ ਰਹੇ ਆ। ਔਰ ਇਹ ਡਸਟਬਿਨ ਵੰਡਣ ਦਾ ਮਕਸਦ ਇੱਕ ਹੈ ਕਿ ਜਿਹੜਾ ਸ਼ਹਿਰ ਹੈ ਉਹ ਸਾਫ਼ ਸੁਥਰਾ ਰੱਖਿਆ ਜਾਏ, ਕਿਉਂਕਿ ਹਰ ਗਲੀ, ਹਰ ਨੁੱਕਰ, ਹਰ ਸੜਕ ਤੇ ਜੋ ਹੈ ਉਹ ਲੰਗਰ ਲੱਗਦੇ ਨੇ ਔਰ ਇਸੇ ਦੌਰਾਨ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ ਇੱਕ ਉਪਰਾਲਾ ਕੀਤਾ ਜਾ ਰਿਹਾ। ਐਮਐਲਏ ਖੁਦ ਆਏ ਨੇ ਔਰ ਖੁਦ ਆ ਕੇ ਸ਼ਹਿਰ ਨੂੰ ਸਾਫ਼, ਜਿਸ ਤਰੀਕੇ ਨਾਲ ਬਟਾਲੇ ਸ਼ਹਿਰ ਦੇ ਵਿੱਚ ਹਰ ਗਲੀ, ਹਰ ਨੁੱਕੜ ਤੇ ਲੰਗਰ ਲੱਗਦੇ ਆ, ਉਸੇ ਤਰੀਕੇ ਨੂੰ ਲੈ ਕੇ ਲੱਗਦਾ ਕਿ ਇਸ ਵਾਰ ਸ਼ਹਿਰ ਸਾਫ਼ ਸੁਥਰਾ ਰਹਿ ਸਕਦਾ ਜੀ ਹੁਣ?
ਦੇਖੋ ਜੀ, ਇਹ ਜਿਹੜਾ ਸ਼ਹਿਰ ਹੈ ਬਟਾਲਾ, ਇਹ ਸਾਰੇ ਸਾਡੇ ਕੱਲਾ ਕੱਲਾ ਜਿਹਦਾ ਨਾਗਰਿਕ, ਜਿਹਦਾ ਘਰ-ਬਾਰ ਹੈ ਇੱਥੇ, ਜਿਹਦਾ ਪਰਿਵਾਰ ਹੈ, ਉਹਦਾ ਸਾਰਿਆਂ ਦਾ ਸ਼ਹਿਰ, ਠੀਕ ਹੈ। ਔਰ ਇਹ ਉਪਰਾਲਾ ਜਿਹੜਾ ਵਾ, ਇਹ ਸਾਨੂੰ ਸਾਰਿਆਂ ਨੂੰ ਉਲੀਕਣਾ ਪੈਣਾ। ਅੱਜ ਸਿਰਫ ਇਹ ਨਹੀਂ ਵੀ ਡਸਟਬਿਨ ਬਹੁਤ ਮਹਿੰਗੇ ਨੇ ਜਾਂ ਇਹ ਸਿਰਫ ਇੱਕ ਮੈਸੇਜ ਆ।
ਵੀ ਆਪਾਂ ਹੁਣ ਤਗੜੇ ਹੋ ਕੇ ਨਾ ਸਾਰੇ ਸ਼ਹਿਰ ਵਾਸੀ, ਹਰ ਦੁਕਾਨਦਾਰ ਆਪਣੀਆਂ ਦੁਕਾਨਾਂ ਦੇ ਬਾਹਰ ਡਸਟਬਿਨ ਰੱਖ ਸਕਦੇ ਨੇ। ਬਸ ਇੱਕ ਮੈਸੇਜ ਆ ਵੀ ਹੁਣ ਸਫਾਈ ਸੇਵਕ ਤੁਹਾਡਾ ਸਾਥ ਦੇਣ ਨੂੰ ਤਿਆਰ ਨੇ, ਕਿਰਪਾ ਕਰਕੇ ਤੁਸੀਂ ਆਪਣਾ ਜਿਹੜਾ ਗਿੱਲਾ ਤੇ ਸੁੱਕਾ ਕੂੜਾ ਉਹਨੂੰ ਅਲੱਗ-ਅਲੱਗ ਕਰ ਲਈਏ ਤਾਂ ਜੋ ਕਿ ਉਹਨਾਂ ਦੀ ਅੱਧੀ ਮਿਹਨਤ ਘਟ ਜੂ। ਜੇ
ਬਿਲਕੁਲ, ਜਿਸ ਤਰੀਕੇ ਨਾਲ Guru Nanak Dev Ji ਦਾ ਵਿਆਹ ਪੁਰਬ ਆ, ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਕਿ ਲੰਗਰ ਬਹੁਤ ਲੱਗਦੇ, ਉਸ ਤੋਂ ਬਾਅਦ ਵੀ ਜੇਕਰ ਦੁਕਾਨਦਾਰ ਇਹ ਤੁਹਾਡੀ ਸਕੀਮ ਅਡਾਪਟ ਕਰ ਲੈਣ, ਲੱਗਦਾ ਕਿ ਸ਼ਹਿਰ ਹਰਿਆ ਭਰਿਆ ਤੇ ਸਾਫ਼ ਸੁਥਰਾ ਹੋ ਜਾਏਗਾ।
ਮੈਂ ਦੱਸਣਾ ਚਾਹੁੰਦਾ ਜੀ, ਇਹ ਜਿਹੜਾ ਕਨਸੈਪਟ ਬਾਬਾ ਜੀ ਦਾ ਤੇ ਵਿਆਹ ਅੱਜ ਹੈ ਹੀ ਹੈ, ਅਸਲ ਦੇ ਵਿੱਚ ਸ਼ਹਿਰ ਦੇ ਵਿੱਚੋਂ ਹੁਣ ਸਾਰਿਆਂ ਨੂੰ ਰਲਾ ਕੇ ਰਲ ਮਿਲ ਕੇ ਆਪਾਂ ਇਹਨੂੰ ਕੂੜਾ ਮੁਕਤ ਕਰਨਾ, ਠੀਕ ਹੈ। ਉਹਦੇ ਵਿੱਚ ਇਹਨਾਂ ਨੇ ਸਾਥ ਦੇਣਾ ਸਾਡਾ ਤੇ ਥੱਲੇ ਅਧਿਕਾਰੀਆਂ ਨੇ ਕੰਮ ਕਰਨਾ, ਠੀਕ ਹੈ। ਔਰ ਵੱਡੀ ਕੋਸ਼ਿਸ਼ ਇਹ ਹੋਣੀ ਹੈ, ਜਿਸ ਤਰ੍ਹਾਂ ਹੁਣ ਇਹਨਾਂ ਦਾ ਸੁੱਕਾ ਕੰਮ ਹੈ ਜ਼ਿਆਦਾ, ਲਿਫਾਫੇ ਮੋਮ ਜਾਮੇ ਵਗੈਰਾ ਹੋਣਗੇ ਇੱਧਰਲੇ ਪਾਸੇ, ਉਹਦੇ ਸੁੱਕਾ ਪੈ ਜਾਣਾ। ਅਗਲੇ ਉਹਨਾਂ ਨੂੰ ਵੀ ਪਤਾ ਵਾ ਵੀ ਹੁਣ ਸੁੱਕਾ ਕੂੜਾ ਅਸੀਂ ਇੱਕ ਸਾਈਡ ਤੇ ਸੁੱਟਣਾ ਤੇ ਗਿੱਲਾ ਇੱਕ ਸਾਈਡ ਤੇ। ਸੁੱਕਾ ਜਿਹੜਾ ਵਾ ਪਲਾਸਟਿਕ 'ਚ ਵਰਤਿਆ ਜਾਂਦਾ, ਗਿੱਲਾ ਜਿਹੜਾ ਵਾ ਉਹ ਜਿਹੜਾ ਖਾਦ ਬਣਾਉਣ ਵਾਸਤੇ ਵਰਤਿਆ ਜਾਂਦਾ। ਉਹਦੇ ਨਾਲ ਕੰਮ ਕਰਨ ਵਾਲਿਆਂ 'ਚ ਵੀ ਆਸਾਨੀ ਹੋਊਗੀ। ਸੋ ਆਪਾਂ ਲੱਗੇ ਆ ਕਰਨ।
ਬਿਲਕੁਲ, ਐਮਐਲਏ ਖੁਦ ਪਹੁੰਚੇ ਨੇ ਦੁਕਾਨਦਾਰ। ਐਮਐਲਏ ਸਾਹਿਬ ਦਾ ਉਪਰਾਲਾ ਕਿੱਦਾਂ ਦਾ ਲੱਗਾ?
ਬਹੁਤ ਵਧੀਆ ਜੀ।
ਇਹਨੂੰ ਅਡਾਪਟ ਕਰੋਗੇ ਤੇ ਕਿੱਦਾਂ ਦਾ ਇਸ 'ਚ?
ਦੇਖੋ, ਅਸੀਂ ਪੂਰਾ ਅਡਾਪਟ ਕਰਾਂਗੇ, ਅਸੀਂ ਕੂੜਾ ਚ ਪਾਵਾਂਗੇ ਜਿਹੜਾ ਵੀ ਆਏਗਾ।
ਬਿਲਕੁਲ, ਹੁਣ ਲੱਗਦਾ ਹੈ ਕਿ ਬਟਾਲੇ ਸ਼ਹਿਰ 'ਚੋਂ ਕੂੜਾ ਖਤਮ ਹੋ ਜਾਏਗਾ ਕਿਉਂਕਿ ਐਮਐਲਏ ਖੁਦ ਸੜਕਾਂ ਤੇ ਉਤਰ ਆਏ ਨੇ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਤੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ ਐਮਐਲਏ ਖੁਦ ਸੜਕਾਂ ਤੇ ਉਤਰੇ ਆ ਔਰ ਉਪਰਾਲਾ ਕਰ ਰਹੇ ਨੇ ਕਿ ਬਟਾਲੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਿਆ ਜਾਏ। ਉਹਦੇ ਲਈ ਆਪਣੇ ਕੋਲੋਂ ਡਸਟਬਿਨ ਜਿਹੜੇ ਨੇ ਦੁਕਾਨਾਂ ਤੇ ਵੰਡੇ ਜਾ ਰਹੇ ਆ ਤਾਂ ਕਿ ਜੋ ਸ਼ਹਿਰ ਹੈ ਉਸ ਨੂੰ ਸਾਫ਼ ਸੁਥਰਾ ਰੱਖਿਆ ਜਾਏ ਔਰ ਸਾਫ਼ ਸੁਥਰਾ ਰੱਖਣ ਲਈ ਹਰ ਦੁਕਾਨ ਤੇ ਦੋ ਦੋ ਡਸਟਬਿਨ ਵੰਡੇ ਜਾ ਰਹੇ ਆ। ਔਰ ਇਹ ਡਸਟਬਿਨ ਵੰਡਣ ਦਾ ਮਕਸਦ ਇੱਕ ਹੈ ਕਿ ਜਿਹੜਾ ਸ਼ਹਿਰ ਹੈ ਉਹ ਸਾਫ਼ ਸੁਥਰਾ ਰੱਖਿਆ ਜਾਏ, ਕਿਉਂਕਿ ਹਰ ਗਲੀ, ਹਰ ਨੁੱਕਰ, ਹਰ ਸੜਕ ਤੇ ਜੋ ਹੈ ਉਹ ਲੰਗਰ ਲੱਗਦੇ ਨੇ ਔਰ ਇਸੇ ਦੌਰਾਨ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ ਇੱਕ ਉਪਰਾਲਾ ਕੀਤਾ ਜਾ ਰਿਹਾ। ਐਮਐਲਏ ਖੁਦ ਆਏ ਨੇ ਔਰ ਖੁਦ ਆ ਕੇ ਸ਼ਹਿਰ ਨੂੰ ਸਾਫ਼, ਜਿਸ ਤਰੀਕੇ ਨਾਲ ਬਟਾਲੇ ਸ਼ਹਿਰ ਦੇ ਵਿੱਚ ਹਰ ਗਲੀ, ਹਰ ਨੁੱਕਰ ਤੇ ਲੰਗਰ ਲੱਗਦੇ ਆ, ਉਸੇ ਤਰੀਕੇ ਨੂੰ ਲੈ ਕੇ ਲੱਗਦਾ ਕਿ ਇਸ ਵਾਰ ਸ਼ਹਿਰ ਸਾਫ਼ ਸੁਥਰਾ ਰਹਿ ਸਕਦਾ ਜੀ ਹੁਣ?
ਦੇਖੋ ਜੀ, ਇਹ ਜਿਹੜਾ ਸ਼ਹਿਰ ਹੈ ਬਟਾਲਾ, ਇਹ ਸਾਰੇ ਸਾਡੇ ਕੱਲਾ ਕੱਲਾ ਜਿਹਦਾ ਨਾਗਰਿਕ, ਜਿਹਦਾ ਘਰ ਬਾਰ ਹੈ ਇੱਥੇ, ਜਿਹਦਾ ਪਰਿਵਾਰ ਹੈ, ਉਹਦਾ ਸਾਰਿਆਂ ਦਾ ਸ਼ਹਿਰ, ਠੀਕ ਹੈ। ਔਰ ਇਹ ਉਪਰਾਲਾ ਜਿਹੜਾ ਵਾ ਇਹ ਸਾਨੂੰ ਸਾਰਿਆਂ ਨੂੰ ਉਲੀਕਣਾ ਪੈਣਾ।
ਬਿਲਕੁਲ।
ਅੱਜ ਸਿਰਫ ਇਹ ਨਹੀਂ ਵੀ ਡਸਟਬਿਨ ਬਹੁਤ ਮਹਿੰਗੇ ਨੇ ਜਾਂ ਇਹ ਸਿਰਫ ਇੱਕ ਮੈਸੇਜ ਆ ਵੀ ਆਪਾਂ ਹੁਣ ਤਗੜੇ ਹੋ ਕੇ ਨਾ ਸਾਡੇ ਸ਼ਹਿਰ ਵਾਸੀ ਹਰ ਦੁਕਾਨਦਾਰ ਆਪਣੀਆਂ ਦੁਕਾਨਾਂ ਦੇ ਬਾਹਰ ਡਸਟਬਿਨ ਰੱਖ ਸਕਦੇ ਨੇ। ਬਸ ਇੱਕ ਮੈਸੇਜ ਆ ਵੀ ਹੁਣ ਸਫਾਈ ਸੇਵਕ ਤੁਹਾਡਾ ਸਾਥ ਦੇਣ ਨੂੰ ਤਿਆਰ ਨੇ, ਕਿਰਪਾ ਕਰਕੇ ਤੁਸੀਂ ਆਪਣਾ ਜਿਹੜਾ ਗਿੱਲਾ ਤੇ ਸੁੱਕਾ ਕੂੜਾ ਉਹਨੂੰ ਅਲੱਗ-ਅਲੱਗ ਕਰ ਲਈਏ ਤਾਂ ਜੋ ਕਿ ਉਹਨਾਂ ਦੀ ਅੱਧੀ ਮਿਹਨਤ ਘਟ ਜੂ। ਜੇ
ਬਿਲਕੁਲ, ਜਿਸ ਤਰੀਕੇ ਨਾਲ Guru Nanak Dev Ji ਦਾ ਵਿਆਹ ਪੁਰਬ ਆ, ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਕਿ ਲੰਗਰ ਬਹੁਤ ਲੱਗਦੇ, ਉਸ ਤੋਂ ਬਾਅਦ ਵੀ ਜੇਕਰ ਦੁਕਾਨਦਾਰ ਇਹ ਤੁਹਾਡੀ ਸਕੀਮ ਅਡਾਪਟ ਕਰ ਲੈਣ, ਲੱਗਦਾ ਕਿ ਸ਼ਹਿਰ ਹਰਿਆ ਭਰਿਆ ਤੇ ਸਾਫ਼ ਸੁਥਰਾ ਹੋ ਜਾਏਗਾ।
ਮੈਂ ਦੱਸਣਾ ਚਾਹੁੰਦਾ ਜੀ, ਇਹ ਜਿਹੜਾ ਕਨਸੈਪਟ ਬਾਬਾ ਜੀ ਦਾ ਤੇ ਵਿਆਹ ਅੱਜ ਹੈ ਹੀ ਹੈ, ਅਸਲ ਦੇ ਵਿੱਚ ਸ਼ਹਿਰ ਦੇ ਵਿੱਚ ਹੁਣ ਸਾਰਿਆਂ ਨੂੰ ਰਲਾ ਕੇ ਰਲ ਮਿਲ ਕੇ ਆਪਾਂ ਇਹਨੂੰ ਕੂੜਾ ਮੁਕਤ ਕਰਨਾ, ਠੀਕ ਹੈ। ਉਹਦੇ ਵਿੱਚ ਇਹਨਾਂ ਨੇ ਸਾਥ ਦੇਣਾ ਸਾਡਾ ਤੇ ਥੱਲੇ ਅਧਿਕਾਰੀਆਂ ਨੇ ਕੰਮ ਕਰਨਾ, ਠੀਕ ਹੈ। ਔਰ ਵੱਡੀ ਕੋਸ਼ਿਸ਼ ਇਹ ਹੋਣੀ ਹੈ, ਜਿਸ ਤਰ੍ਹਾਂ ਹੁਣ ਇਹਨਾਂ ਦਾ ਸੁੱਕਾ ਕੰਮ ਹੈ ਜ਼ਿਆਦਾ, ਲਿਫਾਫੇ ਮੋਮ ਜਾਮੇ ਵਗੈਰਾ ਹੋਣਗੇ ਇੱਧਰਲੇ ਪਾਸੇ, ਉਹਦੇ ਸੁੱਕਾ ਪੈ ਜਾਣਾ। ਅਗਲੇ ਉਹਨਾਂ ਨੂੰ ਵੀ ਪਤਾ ਵਾ ਵੀ ਹੁਣ ਸੁੱਕਾ ਕੂੜਾ ਅਸੀਂ ਇੱਕ ਸਾਈਡ ਤੇ ਸੁੱਟਣਾ ਤੇ ਗਿੱਲਾ ਇੱਕ ਸਾਈਡ ਤੇ। ਸੁੱਕਾ ਜਿਹੜਾ ਵਾ ਪਲਾਸਟਿਕ 'ਚ ਵਰਤਿਆ ਜਾਂਦਾ, ਗਿੱਲਾ ਜਿਹੜਾ ਵਾ ਉਹ ਜਿਹੜਾ ਖਾਦ ਬਣਾਉਣ ਵਾਸਤੇ ਵਰਤਿਆ ਜਾਂਦਾ। ਉਹਦੇ ਨਾਲ ਕੰਮ ਕਰਨ ਵਾਲਿਆਂ 'ਚ ਵੀ ਆਸਾਨੀ ਹੋਊਗੀ। ਸੋ ਆਪਾਂ ਲੱਗੇ ਆ ਕਰਨ।
ਬਿਲਕੁਲ, ਐਮਐਲਏ ਖੁਦ ਪਹੁੰਚੇ ਨੇ ਦੁਕਾਨਦਾਰ। ਐਮਐਲਏ ਸਾਹਿਬ ਦਾ ਉਪਰਾਲਾ ਕਿੱਦਾਂ ਦਾ ਲੱਗਾ?
ਬਹੁਤ ਵਧੀਆ ਜੀ।
ਇਹਨੂੰ ਅਡਾਪਟ ਕਰੋਗੇ ਤੇ ਕਿੱਦਾਂ ਦਾ ਇਸ 'ਚ?
ਦੇਖੋ, ਅਸੀਂ ਪੂਰਾ ਅਡਾਪਟ ਕਰਾਂਗੇ, ਅਸੀਂ ਕੂੜੇ 'ਚ ਪਾਵਾਂਗੇ ਜਿਹੜਾ ਵੀ ਆਏਗਾ।
ਬਿਲਕੁਲ, ਹੁਣ ਲੱਗਦਾ ਹੈ ਕਿ ਬਟਾਲੇ ਸ਼ਹਿਰ 'ਚੋਂ ਕੂੜਾ ਖਤਮ ਹੋ ਜਾਏਗਾ ਕਿਉਂਕਿ ਐਮਐਲਏ ਖੁਦ ਸੜਕਾਂ ਤੇ ਉਤਰ ਆਏ ਨੇ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਤੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ ਐਮਐਲਏ ਖੁਦ ਸੜਕਾਂ ਤੇ ਉਤਰੇ ਆ ਔਰ ਉਪਰਾਲਾ ਕਰ ਰਹੇ ਨੇ ਕਿ ਬਟਾਲੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਿਆ ਜਾਏ। ਉਹਦੇ ਲਈ ਆਪਣੇ ਕੋਲੋਂ ਡਸਟਬਿਨ ਜਿਹੜੇ ਨੇ ਦੁਕਾਨਾਂ ਤੇ ਵੰਡੇ ਜਾ ਰਹੇ ਆ ਤਾਂ ਕਿ ਜੋ ਸ਼ਹਿਰ ਹੈ ਉਸ ਨੂੰ ਸਾਫ਼ ਸੁਥਰਾ ਰੱਖਿਆ ਜਾਏ ਔਰ ਸਾਫ਼ ਸੁਥਰਾ ਰੱਖਣ ਲਈ ਹਰ ਦੁਕਾਨ ਤੇ ਦੋ ਦੋ ਡਸਟਬਿਨ ਵੰਡੇ ਜਾ ਰਹੇ ਆ। ਔਰ ਇਹ ਡਸਟਬਿਨ ਵੰਡਣ ਦਾ ਮਕਸਦ ਇੱਕ ਹੈ ਕਿ ਜਿਹੜਾ ਸ਼ਹਿਰ ਹੈ ਉਹ ਸਾਫ਼ ਸੁਥਰਾ ਰੱਖਿਆ ਜਾਏ, ਕਿਉਂਕਿ ਹਰ ਗਲੀ, ਹਰ ਨੁੱਕਰ, ਹਰ ਸੜਕ ਤੇ ਜੋ ਹੈ ਉਹ ਲੰਗਰ ਲੱਗਦੇ ਨੇ ਔਰ ਇਸੇ ਦੌਰਾਨ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ ਇੱਕ ਉਪਰਾਲਾ ਕੀਤਾ ਜਾ ਰਿਹਾ। ਐਮਐਲਏ ਖੁਦ ਆਏ ਨੇ ਔਰ ਖੁਦ ਆ ਕੇ ਸ਼ਹਿਰ ਨੂੰ ਸਾਫ਼, ਜਿਸ ਤਰੀਕੇ ਨਾਲ ਬਟਾਲੇ ਸ਼ਹਿਰ ਦੇ ਵਿੱਚ ਹਰ ਗਲੀ, ਹਰ ਨੁੱਕੜ ਤੇ ਲੰਗਰ ਲੱਗਦੇ ਆ, ਉਸੇ ਤਰੀਕੇ ਨੂੰ ਲੈ ਕੇ ਲੱਗਦਾ ਕਿ ਇਸ ਵਾਰ ਸ਼ਹਿਰ ਸਾਫ਼ ਸੁਥਰਾ ਰਹਿ ਸਕਦਾ ਜੀ ਹੁਣ?
ਦੇਖੋ ਜੀ, ਇਹ ਜਿਹੜਾ ਸ਼ਹਿਰ ਹੈ ਬਟਾਲਾ, ਇਹ ਸਾਰੇ ਸਾਡੇ ਕੱਲਾ ਕੱਲਾ ਜਿਹਦਾ ਨਾਗਰਿਕ, ਜਿਹਦਾ ਘਰ ਬਾਰ ਹੈ ਇੱਥੇ, ਜਿਹਦਾ ਪਰਿਵਾਰ ਹੈ, ਉਹਦਾ ਸਾਰਿਆਂ ਦਾ ਸ਼ਹਿਰ, ਠੀਕ ਹੈ। ਔਰ ਇਹ ਉਪਰਾਲਾ ਜਿਹੜਾ ਵਾ ਇਹ ਸਾਨੂੰ ਸਾਰਿਆਂ ਨੂੰ ਉਲੀਕਣਾ ਪੈਣਾ।
ਬਿਲਕੁਲ।
ਅੱਜ ਸਿਰਫ ਇਹ ਨਹੀਂ ਵੀ ਡਸਟਬਿਨ ਬਹੁਤ ਮਹਿੰਗੇ ਨੇ ਜਾਂ ਇਹ ਸਿਰਫ ਇੱਕ ਮੈਸੇਜ ਆ ਵੀ ਆਪਾਂ ਹੁਣ ਤਗੜੇ ਹੋ ਕੇ ਨਾ ਸਾਰੇ ਸ਼ਹਿਰ ਵਾਸੀ, ਹਰ ਦੁਕਾਨਦਾਰ ਆਪਣੀਆਂ ਦੁਕਾਨਾਂ ਦੇ ਬਾਹਰ ਡਸਟਬਿਨ ਰੱਖ ਸਕਦੇ ਨੇ। ਬਸ ਇੱਕ ਮੈਸੇਜ ਆ ਵੀ ਹੁਣ ਸਫਾਈ ਸੇਵਕ ਤੁਹਾਡਾ ਸਾਥ ਦੇਣ ਨੂੰ ਤਿਆਰ ਨੇ। ਕਿਰਪਾ ਕਰਕੇ ਤੁਸੀਂ ਆਪਣਾ ਜਿਹੜਾ ਗਿੱਲਾ ਤੇ ਸੁੱਕਾ ਕੂੜਾ ਉਹਨੂੰ ਅਲੱਗ-ਅਲੱਗ ਕਰ ਲਈਏ ਤਾਂ ਜੋ ਕਿ ਉਹਨਾਂ ਦੀ ਅੱਧੀ ਮਿਹਨਤ ਘਟ ਜੂਗੀ। ਜੇ
ਬਿਲਕੁਲ, ਜਿਸ ਤਰੀਕੇ ਨਾਲ Guru Nanak Dev Ji ਦਾ ਵਿਆਹ ਪੁਰਬ ਆ, ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਕਿ ਲੰਗਰ ਬਹੁਤ ਲੱਗਦੇ, ਉਸ ਤੋਂ ਬਾਅਦ ਵੀ ਜੇਕਰ ਦੁਕਾਨਦਾਰ ਇਹ ਤੁਹਾਡੀ ਸਕੀਮ ਅਡਾਪਟ ਕਰ ਲੈਣ, ਲੱਗਦਾ ਕਿ ਸ਼ਹਿਰ ਹਰਿਆ ਭਰਿਆ ਤੇ ਸਾਫ਼ ਸੁਥਰਾ ਹੋ ਜਾਏਗਾ।
ਮੈਂ ਦੱਸਣਾ ਚਾਹੁੰਦਾ ਜੀ, ਇਹ ਜਿਹੜਾ ਕਨਸੈਪਟ ਬਾਬਾ ਜੀ ਦਾ ਤੇ ਵਿਆਹ ਅੱਜ ਹੈ ਹੀ ਹੈ, ਅਸਲ ਦੇ ਵਿੱਚ ਸ਼ਹਿਰ ਦੇ ਵਿੱਚੋਂ ਹੁਣ ਸਾਰਿਆਂ ਨੂੰ ਰਲਾ ਕੇ ਰਲ ਮਿਲ ਕੇ ਆਪਾਂ ਇਹਨੂੰ ਕੂੜਾ ਮੁਕਤ ਕਰਨਾ, ਠੀਕ ਹੈ। ਉਹਦੇ ਵਿੱਚ ਇਹਨਾਂ ਨੇ ਸਾਥ ਦੇਣਾ ਸਾਡਾ ਤੇ ਥੱਲੇ ਅਧਿਕਾਰੀਆਂ ਨੇ ਕੰਮ ਕਰਨਾ, ਠੀਕ ਹੈ। ਔਰ ਵੱਡੀ ਕੋਸ਼ਿਸ਼ ਇਹ ਹੋਣੀ ਹੈ, ਜਿਸ ਤਰ੍ਹਾਂ ਹੁਣ ਇਹਨਾਂ ਦਾ ਸੁੱਕਾ ਕੰਮ ਹੈ ਜ਼ਿਆਦਾ, ਲਿਫਾਫੇ ਮੋਮ ਜਾਮੇ ਵਗੈਰਾ ਹੋਣਗੇ ਇੱਧਰਲੇ ਪਾਸੇ, ਉਹਦੇ ਸੁੱਕਾ ਪੈ ਜਾਣਾ। ਅਗਲੇ ਉਹਨਾਂ ਨੂੰ ਵੀ ਪਤਾ ਵਾ ਵੀ ਹੁਣ ਸੁੱਕਾ ਕੂੜਾ ਅਸੀਂ ਇੱਕ ਸਾਈਡ ਤੇ ਸੁੱਟਣਾ ਤੇ ਗਿੱਲਾ ਇੱਕ ਸਾਈਡ ਤੇ। ਸੁੱਕਾ ਜਿਹੜਾ ਵਾ ਪਲਾਸਟਿਕ 'ਚ ਵਰਤਿਆ ਜਾਂਦਾ, ਗਿੱਲਾ ਜਿਹੜਾ ਵਾ ਉਹ ਜਿਹੜਾ ਖਾਦ ਬਣਾਉਣ ਵਾਸਤੇ ਵਰਤਿਆ ਜਾਂਦਾ। ਉਹਦੇ ਨਾਲ ਕੰਮ ਕਰਨ ਵਾਲਿਆਂ 'ਚ ਵੀ ਆਸਾਨੀ ਹੋਊਗੀ। ਸੋ ਆਪਾਂ ਲੱਗੇ ਆ ਕਰਨ।
ਬਿਲਕੁਲ, ਐਮਐਲਏ ਖੁਦ ਪਹੁੰਚੇ ਨੇ ਦੁਕਾਨਦਾਰ। ਐਮਐਲਏ ਸਾਹਿਬ ਦਾ ਉਪਰਾਲਾ ਕਿੱਦਾਂ ਦਾ ਲੱਗਾ?
ਬਹੁਤ ਵਧੀਆ ਜੀ।
ਇਹਨੂੰ ਅਡਾਪਟ ਕਰੋਗੇ ਤੇ ਕਿੱਦਾਂ ਦਾ ਇਹ 'ਚ?
ਦੇਖੋ, ਅਸੀਂ ਪੂਰਾ ਅਡਾਪਟ ਕਰਾਂਗੇ, ਅਸੀਂ ਕੂੜੇ 'ਚ ਪਾਵਾਂਗੇ ਜਿਹੜਾ ਵੀ ਆਏਗਾ।
ਬਿਲਕੁਲ, ਹੁਣ ਲੱਗਦਾ ਹੈ ਕਿ ਬਟਾਲੇ ਸ਼ਹਿਰ 'ਚ ਕੂੜਾ ਖਤਮ ਹੋ ਜਾਏਗਾ ਕਿਉਂਕਿ ਐਮਐਲਏ ਖੁਦ ਸੜਕਾਂ ਤੇ ਉਤਰ ਆਏ ਨੇ। ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, DainikSavera ਟੀਵੀ, ਬਟਾਲਾ।